ਸਿਹਤ ਪ੍ਰਸ਼ਾਸਨ ਵੱਲੋਂ ਪਿੰਡ ਚੰਦਭਾਨ ਦੇ ਵਿੱਚ ਇੱਕ ਕੈਂਪ ਲਈ ਆਏ ਹਾਂ। ਜਿਹੜਾ ਇਨਸੀਡੈਂਟ ਹੋਇਆ, ਉਸ ਤੋਂ ਬਾਅਦ ਕੋਈ ਲੋੜਵੰਦ ਜੇ ਕਿਸੇ ਨੂੰ ਕੋਈ ਦਵਾਈ ਦੀ ਜ਼ਰੂਰਤ ਹੈ, ਉਹ ਜਿਹੜੀ ਦਵਾਈ ਇਹਨਾਂ ਨੂੰ ਘਰ ਦੇ ਨੇੜੇ ਸਹੀ ਜਗ੍ਹਾ ਦੇ ਉੱਪਰ ਇੱਕ ਸਾਂਝੇ ਥਾਂ ਦੇ ਉੱਪਰ ਬੈਠ ਕੇ ਮਿਲ ਸਕੇ।
ਜਿਨ੍ਹਾਂ ਦੇ ਉਸ ਮਾਮਲੇ 'ਚ ਸੱਟਾਂ ਲੱਗੀਆਂ, ਉਹਨਾਂ ਦਾ OPD register ਦੇ ਵਿੱਚ ਰਿਕਾਰਡ ਦਰਜ ਕੀਤਾ ਜਾਵੇ। ਠੀਕ ਹੈ।
ਕਿਉਂ?
ਕਿਉਂ? ਕਿਉਂਕਿ ਕੇਸ ਇਹ ਚੱਲੂਗਾ ਅੱਗੇ।
ਪਿਛਲੇ ਦਿਨੀ ਜੋ ਇੱਥੇ ਵਾਪਰਿਆ ਹੈਗਾ, ਇਨਸੀਡੈਂਟ ਹੋਇਆ ਹੈ, ਜੇ ਕਿਸੇ ਨੂੰ ਕੋਈ ਸਮੱਸਿਆ ਹੈ ਤਾਂ ਉਹਨੂੰ ਆਪਾਂ ਇਲਾਜ ਕਰ ਸਕੀਏ।
ਪਿਛਲੇ ਦਿਨੀ ਜਿਹੜੀ ਤਕਰਾਰ ਹੋਈ ਸੀਗੀ, ਉਸ ਨੂੰ ਲੈ ਕੇ ਤੁਸੀਂ ਅੱਜ ਖਾਸ ਤੌਰ ਤੇ ਜਿਹੜੇ ਹੈਗਾ ਅੱਜ ਡਿਸਪੈਂਸਰੀ ਲਈ ਖੋਲੀ ਹੋਈ ਹੈ।
ਇਹਨਾਂ ਕੋਲੇ ਕਿਹੜਾ ਸਰਕਾਰੀ ਹੈ ਰਜਿਸਟਰ? ਦੇਖੋ ਉਹਦੇ ਤੇ ਕੋਈ ਸਰਕਾਰੀ ਹੈ? ਅਦਾਲਤ ਦੇ ਵਿੱਚ ਫਿਰ ਕੀ ਸਬੂਤ ਰਹੂਗਾ? ਇਹ ਤਾਂ ਬਾਹਰੋਂ ਟੀਮ ਆਈ ਹੈ, ਇਹ ਤਾਂ ਦਵਾਈ ਦੇ ਕੇ ਚੱਲੀ ਜਾਊਗੀ, ਇਹ ਪਿੱਛੇ ਸਬੂਤ ਕੀ ਰਹਿ ਜਾਊਗਾ?
ਪਿਛਲੇ ਦਿਨੀ ਜਿਹੜੀ ਪਿੰਡ ਦੇ ਵਿੱਚ ਤਕਰਾਰ ਹੋਈ ਸੀਗੀ, ਉਹਦੇ ਰਿਲੇਟਡ ਵੀ ਤੁਹਾਡੇ ਕੋਲ ਕੋਈ ਪੇਸ਼ੈਂਟ ਆਇਆ ਉਹਦੇ ਵਿੱਚ ਕੋਈ?
ਉਹਦੇ ਵਿੱਚ ਇੱਕ ਦੋ ਪੇਸ਼ੈਂਟ ਹੈ ਨੇ ਜਿਹੜੇ ਕਹਿੰਦੇ ਨੇ ਵੀ ਸਾਡੇ ਸੱਟਾਂ ਜਿਹੜੀਆਂ ਹੈਗੀਆਂ, ਪੱਟੀ ਵਗੈਰਾ ਕੀਤੀ ਹੈ ਉਹਨਾਂ ਦੇ ਤੇ ਉਹਨਾਂ ਨੂੰ ਦਵਾਈ ਵੀ ਦਿੱਤੀ ਹੈ ਤੇ
ਉਹਨੇ ਸੱਟਾਂ ਉਹਦੇ ਵੱਜੀ ਸੀ, ਉਹ ਤਕਰਾਰ ਹੋਈ ਸੀ?
ਹੁਣ ਉਹਨਾਂ ਨੇ ਦੱਸਿਆ ਵੀ ਕਹਿੰਦੇ ਤਕਰਾਰ ਦੇ ਦੌਰਾਨ ਹੋਈ ਹੈ, ਸੱਟ ਵੱਜੀ ਹੈ।
ਇੱਧਰ ਪਹਿਲਾਂ ਲਿਆਓ ਰਜਿਸਟਰ, ਲਿਆਓ, ਲਿਆ ਕੇ ਇੱਥੇ ਸਾਹਮਣੇ ਕਰੋ, ਪਤਾ ਲੱਗ ਜੂ। ਇਹ ਤਾਂ ਗੁੰਮਰਾਹ ਕਰ ਰਹੇ ਆ ਸਾਨੂੰ।
ਸਾਡਾ ਫਰਜ਼ ਹੈ ਜੇ ਕਿਸੇ ਨੂੰ ਕੋਈ ਇੰਜਰੀ ਹੈ ਜਾਂ ਕਿਸੇ ਨੂੰ ਕੋਈ ਤਕਲੀਫ ਹੈ।
ਤਕਰਾਰ ਦੇ ਦੌਰਾਨ 10 ਪੇਸ਼ੈਂਟ ਜਿਹੜੇ ਇੱਥੇ ਆਏ ਆ, ਉਹ ਕਹਿੰਦੇ ਵੀ ਉਹਨਾਂ ਦਾ ਰਿਕਾਰਡ ਨਹੀਂ ਰਹਿਣਾ ਕਿ ਵੀ ਜੋ ਉਹਨਾਂ ਦੇ ਸੱਟਾਂ ਵੱਜੀਆਂ ਸੀਗੀਆਂ ਤੇ ਉਹ ਤੁਹਾਡੇ ਕੋਲ ਦਵਾਈ ਲੈ ਕੇ, ਤੁਹਾਡੇ ਕੋਲ ਰਿਕਾਰਡ ਹੈਗਾ ਉਹਨਾਂ ਬੰਦਿਆਂ ਦਾ?
ਆਪਾਂ ਤਾਂ ਸੱਟ ਦਾ ਇਲਾਜ ਕਰਨਾ ਹੈ ਤੇ ਸੱਟ ਦਾ ਇਲਾਜ ਅਸੀਂ ਜਿਹੜਾ ਸਾਡੇ ਕੋਲ ਐਂਟੀਬਾਇਓਟਿਕ ਹੈ, ਪੇਨ ਕਿਲਰ ਹੈ ਔਰ ਪੱਟੀ ਦਾ ਪ੍ਰਬੰਧ ਅਸੀਂ ਤੇ ਕੀਤਾ ਹੋਇਆ ਹੈ। ਹੋਰ ਕਿਤੇ ਨਾ ਉਹਨਾਂ ਨੂੰ ਜਾਣਾ ਪਵੇ ਕਿ ਪਿੰਡ ਦੇ ਦੂਜੇ ਪਾਸੇ ਜਾ ਕੇ ਕੋਈ ਰਸਤੇ ਵਿੱਚ ਕੋਈ ਤਕਲੀਫ ਆਵੇ ਜਾਂ ਕੋਈ ਸਮੱਸਿਆ ਆਵੇ, ਉਸ ਤੋਂ ਪਰਹੇਜ਼ ਲਈ ਅਸੀਂ ਇਹਨਾਂ ਦੇ ਘਰ ਦੇ ਨੇੜੇ ਹੀ ਇਹ ਅਰੇਂਜਮੈਂਟ ਕੀਤਾ ਹੈ।
ਮਾਮੂਲੀ ਜ਼ਖਮ ਸੀ ਜਾਂ ਕੋਈ ਸਟੀਚਿੰਗ ਵਗੈਰਾ ਕੀਤੀ?
ਮਾਮੂਲੀ ਜ਼ਖਮ ਨੇ, ਝਰੀਟਾਂ ਨੇ ਜਾਂ ਦਰਦ ਹੈ।
ਤਾਂ ਬੇਸ਼ੱਕ ਤੁਹਾਡਾ ਕੰਮ ਨਹੀਂ ਹੈਗਾ ਉਹਨਾਂ ਨੂੰ ਪੁੱਛਣਾ, ਪਰ ਉਹ ਤੁਹਾਨੂੰ ਦੱਸਦੇ ਦੇਣਗੇ ਵੀ ਉੱਥੇ ਜਿਹੜਾ ਸਾਡੇ ਉਸ ਟਾਈਮ ਸਾਡੇ ਸੱਟ ਵੱਜੀ ਸੀ, ਪਰ ਉਹ ਪੇਸ਼ੈਂਟ ਦੇ ਵਿੱਚ ਆਏ ਹਨ।
ਸਾਨੂੰ ਉਹ ਦਰਦ ਬਾਰੇ ਦੱਸਦੇ ਆ ਕਿ ਤਕਲੀਫ ਹੈ, ਸਾਨੂੰ ਦਰਦ ਹੋ ਰਿਹਾ, ਜਾਂ ਲੱਤ 'ਚ ਦਰਦ ਹੋ ਰਿਹਾ ਜਾਂ ਬਾਂਹ 'ਚ ਦਰਦ ਹੋ ਰਿਹਾ ਜਾਂ ਪੇਟ 'ਚ ਦਰਦ ਹੋ ਰਿਹਾ ਤੇ ਜ਼ਖਮ ਹੈ ਜਾਂ ਕਿਤੇ ਇਸ ਤਰ੍ਹਾਂ ਦੇ ਮਰੀਜ਼ ਦੱਸਦੇ ਆ ਤਕਲੀਫ।
ਚੰਦਭਾਨ ਦੇ ਵਿੱਚ ਹੋਈ ਤਕਰਾਰ ਤੋਂ ਬਾਅਦ ਕੁਲਦੀਪ ਸਰਪੰਚ ਸੀਗੇ, ਉਹ ਸਾਰੇ ਜਿਹੜੇ ਹੈਗੇ ਉਹ ਵਾਪਸ ਪਿੰਡ ਦੇ ਵਿੱਚ ਪਹੁੰਚੇ ਆ। ਪਿੰਡ ਦੇ ਵਿੱਚ ਇੱਕ ਅੱਜ ਡਿਸਪੈਂਸਰੀ ਤੌਰ ਤੇ ਡਾਕਟਰਾਂ ਨੂੰ ਵੀ ਭੇਜਿਆ ਗਿਆ। ਡਾਕਟਰ ਅਵਤਾਰ ਸਾਡੇ ਨਾਲ ਜੁੜੇ ਆ, ਗੱਲਬਾਤ ਕਰਦੇ ਆ, ਕੀ ਕਹਿਣਾ ਇਹਨਾਂ ਦਾ ਜੀ।
ਤੇ ਅਸੀਂ ਸਿਹਤ ਪ੍ਰਸ਼ਾਸਨ ਵੱਲੋਂ ਇੱਥੇ ਪਿੰਡ ਚੰਦਭਾਨ ਦੇ ਵਿੱਚ ਇੱਕ ਕੈਂਪ ਲਈ ਆਏ ਹਾਂ ਵੀ ਜਿਹੜੇ ਲੋੜਵੰਦ, ਜਿਹੜਾ ਇਨਸੀਡੈਂਟ ਹੋਇਆ ਉਸ ਤੋਂ ਬਾਅਦ ਕੋਈ ਲੋੜਵੰਦ ਜੇ ਕਿਸੇ ਨੂੰ ਕੋਈ ਦਵਾਈ ਦੀ ਜ਼ਰੂਰਤ ਹੈ ਤਾਂ ਉਹ ਜਿਹੜੀ ਦਵਾਈ ਇਹਨਾਂ ਨੂੰ ਘਰ ਦੇ ਨੇੜੇ ਔਰ ਸਹੀ ਜਗ੍ਹਾ ਦੇ ਉੱਪਰ ਇੱਕ ਸਾਂਝੇ ਥਾਂ ਦੇ ਉੱਪਰ ਬੈਠ ਕੇ ਮਿਲ ਸਕੇ, ਤਾਂ ਜੋ ਜੇ ਕਿਸੇ ਨੂੰ ਕੋਈ ਸਮੱਸਿਆ ਹੈ ਤੇ ਉਹ ਸਮੱਸਿਆ ਦਾ ਹੱਲ ਹੈ ਜਿਹੜਾ ਮੌਕੇ ਤੇ ਇਹਨਾਂ ਦਾ ਹੋ ਸਕੇ ਬਿਮਾਰੀ ਸੰਬੰਧੀ।
ਕਿੰਨਾਂ ਦੇ ਆਦੇਸ਼ ਸੀ ਤੁਹਾਨੂੰ ਵੀ ਤੁਸੀਂ ਉੱਥੇ ਜਾ ਕੇ ਇੱਕ ਕੈਂਪ ਲਾਓ ਪਿੰਡ ਚੰਦਭਾਨ ਦੇ ਵਿੱਚ?
ਉਹਦੇ ਵਿੱਚ ਇੱਦਾਂ ਹੈ ਜੀ ਕਿ ਮੈਂ ਆਪ ਖੁਦ ਸੀਨੀਅਰ ਮੈਡੀਕਲ ਅਫਸਰ ਹਾਂ, ਜੇ ਮੈਂ ਆਪਦਾ ਏਰੀਆ ਉਹ ਦੇਖਣਾ ਹੁੰਦਾ ਕਿ ਉੱਥੇ ਕਿਸੇ ਨੂੰ ਕੋਈ ਸਮੱਸਿਆ ਤਾਂ ਨਹੀਂ ਆ ਰਹੀ। ਪਰ ਇਹ ਪਿਛਲੇ ਦਿਨੀ ਜੋ ਇੱਥੇ ਵਾਪਰਿਆ ਹੈਗਾ, ਇਨਸੀਡੈਂਟ ਹੋਇਆ ਹੈ, ਉਹ 'ਚ ਸਾਡਾ ਅਸੀਂ ਵੀ ਕਿਹਾ ਸੀ ਕਿ ਅਸੀਂ ਕੈਂਪ ਲਾ ਲਈਏ, ਇਜਾਜ਼ਤ ਮੰਗੀ ਸੀਗੀ। ਸਿਹਤ ਵਿਭਾਗ ਨੇ ਸਾਨੂੰ ਇਜਾਜ਼ਤ ਦਿੱਤੀ ਕਿ ਤੁਸੀਂ ਜਾਓ ਤੇ ਛੁੱਟੀ ਦੇ ਬਾਵਜੂਦ ਆ ਛੁੱਟੀ ਸੀ, ਤੇ ਤਾਂ ਜੋ ਜੇ ਕਿਸੇ ਨੂੰ ਕੋਈ ਸਮੱਸਿਆ ਹੈ ਤਾਂ ਉਹਨੂੰ ਆਪਾਂ ਇਲਾਜ ਕਰ ਸਕੀਏ।
ਪਿਛਲੇ ਦਿਨੀ ਜਿਹੜੀ ਤਕਰਾਰ ਹੋਈ ਸੀਗੀ, ਉਸ ਨੂੰ ਲੈ ਕੇ ਤੁਸੀਂ ਅੱਜ ਖਾਸ ਤੌਰ ਤੇ ਜਿਹੜੇ ਹੈਗਾ ਅੱਜ ਡਿਸਪੈਂਸਰੀ ਲਈ ਖੋਲੀ ਹੋਈ ਹੈ?
ਨਹੀਂ, ਮੈਂ ਉਹ ਇਨਸੀਡੈਂਟ ਬਾਰੇ ਤਾਂ ਕੁਝ ਨਹੀਂ ਤੁਹਾਨੂੰ ਕਹਿਣਾ ਚਾਹੁੰਦਾ। ਉਹ ਜਾਂ ਉਹ ਸਿਹਤ ਵਿਭਾਗ ਦਾ ਇਹਦੇ ਨਾਲ ਕੋਈ ਸੰਬੰਧ ਨਹੀਂ ਹੈ। ਸਾਡਾ ਫਰਜ਼ ਹੈ ਜੇ ਕਿਸੇ ਨੂੰ ਕੋਈ ਇੰਜਰੀ ਹੈ ਜਾਂ ਕਿਸੇ ਨੂੰ ਕੋਈ ਤਕਲੀਫ ਹੈ ਜਾਂ ਕੋਈ ਸ਼ੂਗਰ ਦਾ ਮਰੀਜ਼ ਹੈ, ਕੋਈ ਬਲੱਡ ਪ੍ਰੈਸ਼ਰ ਦਾ ਮਰੀਜ਼ ਹੈ, ਜੇ ਉਹਨੂੰ ਕੁਛ ਦਿਨਾਂ ਤੋਂ ਦਵਾਈ ਨਹੀਂ ਲੈ ਸਕਿਆ ਤਾਂ ਉਹਨੂੰ ਇਹ ਨਾ ਹੋਵੇ ਕਿ ਉਹ ਦਵਾਈ ਤੋਂ ਵਾਂਝਾ ਰਹਿ ਜਾਵੇ, ਤਾਂ ਉਹਦਾ ਹੱਲ ਜਿਹੜਾ ਹੈਗਾ ਮੌਕੇ ਤੇ ਅਸੀਂ ਜਿੰਨਾ ਕੁ ਹੋ ਸਕੇ ਵੱਧ ਤੋਂ ਵੱਧ ਇੱਥੇ ਕਰ ਸਕੀਏ।
ਦੀਦੀ, ਅੱਜ ਤੁਹਾਡੀ ਇੰਨੀ ਟੀਮ ਪਹੁੰਚੀ ਹੈ, ਕਿ ਪਹਿਲੇ ਵੀ ਇੰਨੀ ਹੁੰਦੀ ਹੈ ਤੇ ਪਹਿਲੀ ਵਾਰ ਆਈ ਇੰਨੀ?
ਜ਼ਿਆਦਾਤਰ ਸਟਾਫ ਇੱਥੋਂ ਦਾ ਹੀ ਹੈ ਜੀ।
ਪਿਛਲੇ ਦਿਨੀ ਜਿਹੜੀ ਪਿੰਡ ਦੇ ਵਿੱਚ ਤਕਰਾਰ ਹੋਈ ਸੀਗੀ, ਉਹਦੇ ਰਿਲੇਟਡ ਵੀ ਤੁਹਾਡੇ ਕੋਲ ਕੋਈ ਪੇਸ਼ੈਂਟ ਆਇਆ ਉਹਦੇ ਵਿੱਚ ਕੋਈ?
ਉਹਦੇ ਵਿੱਚ ਇੱਕ ਦੋ ਪੇਸ਼ੈਂਟ ਹੈ ਨੇ ਜਿਹੜੇ ਕਹਿੰਦੇ ਨੇ ਵੀ ਸਾਡੇ ਸੱਟਾਂ ਜਿਹੜੀਆਂ ਹੈਗੀਆਂ, ਪੱਟੀ ਵਗੈਰਾ ਕੀਤੀ ਸੀ ਉਹਨਾਂ ਦੇ ਤੇ ਉਹਨਾਂ ਨੂੰ ਦਵਾਈ ਵੀ ਦਿੱਤੀ ਹੈ ਤੇ
ਉਹਨੇ ਸੱਟਾਂ ਉਹਦੇ ਵੱਜੀ ਸੀ, ਉਹ ਤਕਰਾਰ ਹੋਈ ਸੀ?
ਨਹੀਂ, ਸਾਨੂੰ ਤਾਂ ਹੁਣ ਉਹਨਾਂ ਨੇ ਦੱਸਿਆ ਵੀ ਕਹਿੰਦੇ ਤਕਰਾਰ ਦੇ ਦੌਰਾਨ ਹੋਈ ਹੈ, ਸੱਟ ਵੱਜੀ ਹੈ, ਪਰ ਆਪਾਂ ਤਾਂ ਸੱਟ ਦਾ ਇਲਾਜ ਕਰਨਾ ਹੈ।
ਬਿਲਕੁਲ, ਬਿਲਕੁਲ।
ਤੇ ਸੱਟ ਦਾ ਇਲਾਜ ਅਸੀਂ ਜਿਹੜਾ ਸਾਡੇ ਕੋਲ ਐਂਟੀਬਾਇਓਟਿਕ ਹੈ, ਪੇਨ ਕਿਲਰ ਹੈ ਔਰ ਪੱਟੀ ਦਾ ਪ੍ਰਬੰਧ ਅਸੀਂ ਤੇ ਕੀਤਾ ਹੋਇਆ ਹੈ। ਉਹ ਹੋਰ ਕਿਤੇ ਨਾ ਉਹਨਾਂ ਨੂੰ ਜਾਣਾ ਪਵੇ ਕਿ ਪਿੰਡ ਦੇ ਦੂਜੇ ਪਾਸੇ ਜਾ ਕੇ ਕੋਈ ਰਸਤੇ ਵਿੱਚ ਕੋਈ ਤਕਲੀਫ ਆਵੇ ਜਾਂ ਕੋਈ ਸਮੱਸਿਆ ਆਵੇ, ਉਸ ਤੋਂ ਪਰਹੇਜ਼ ਲਈ ਅਸੀਂ ਇਹਨਾਂ ਦੇ ਘਰ ਦੇ ਨੇੜੇ ਹੀ ਇਹ ਅਰੇਂਜਮੈਂਟ ਕੀਤਾ ਹੈ।
ਮਾਮੂਲੀ ਜ਼ਖਮ ਸੀ ਜਾਂ ਕੋਈ ਸਟੀਚਿੰਗ ਵਗੈਰਾ ਕੀਤੀ ਗਈ?
ਨਹੀਂ ਜੀ ਨਹੀਂ, ਸਟਿਚਿੰਗ ਵਾਲਾ ਕੋਈ ਨਹੀਂ ਹੈ। ਮਾਮੂਲੀ ਜ਼ਖਮ ਨੇ, ਝਰੀਟਾਂ ਨੇ ਜਾਂ ਦਰਦ ਹੈ, ਲੱਤਾਂ ਬਾਹਾਂ ਦੇ ਵਿੱਚ ਦਰਦ ਮਹਿਸੂਸ ਕਰਦੇ ਨੇ ਕੁਝ ਪੇਸ਼ੈਂਟ, ਉਹਨਾਂ ਦਾ ਜਿਹੜਾ ਹੈਗਾ ਆਪਾਂ
ਹੂੰ ਹੂੰ
ਕੋਈ ਅੰਦਰੂਨੀ ਸੱਟਾਂ ਹੈਗੀਆਂ ਜਿਹਨਾਂ ਤੁਹਾਡੇ ਦਵਾਈ ਲਈ ਹੈ?
ਨਹੀਂ, ਅੰਦਰੂਨੀ ਸੱਟ ਵਾਲਾ ਤਾਂ ਦੇਖੋ ਇਹ ਸਾਡੇ ਕੋਲ ਇੱਥੇ ਨਹੀਂ ਆਇਆ ਕੋਈ ਵੀ, ਪਰ ਜ਼ਿਆਦਾਤਰ ਲੱਤਾਂ ਬਾਹਾਂ ਦੀਆਂ ਦਰਦ ਹੈ ਜਾਂ ਉਹਨਾਂ ਸੱਟਾਂ ਕਰਕੇ ਹੈ, ਕਿਉਂਕਿ ਅਸੀਂ ਤਾਂ ਇਹ ਪੁੱਛਣਾ ਉਹਨਾਂ ਨੂੰ ਤਕਲੀਫ ਕੀ ਹੈ। ਅਸੀਂ ਅੱਗੇ ਨਹੀਂ ਜ਼ਿਆਦਾ ਡੀਪ 'ਚ ਜਾਣਾ ਹੁੰਦਾ ਕਿ ਉਹਨੂੰ ਕਿਉਂ ਹੈ, ਕਿੱਥੋਂ ਹੋਇਆ, ਕਿਵੇਂ ਹੋਇਆ, ਉਹ ਸਾਡਾ ਕੰਮ ਨਹੀਂ ਹੈ। ਤੇ ਉਹ ਤਕਲੀਫ ਵਾਲੇ ਵੀ ਨੇ ਤੇ ਨਾਰਮਲ ਮਰੀਜ਼ ਵੀ ਨੇ ਜੋ ਇਸ ਏਰੀਏ ਦੇ ਆਮ ਤੌਰ ਤੇ ਪਹਿਲਾਂ ਵੀ ਦਵਾਈ ਲੈਂਦੇ ਸੀਗੇ ਤੇ ਉਹ ਅੱਜ ਵੀ ਲੈ ਰਹੇ ਨੇ।
ਹੁਣ ਤੱਕ ਕਿੰਨੇ ਮਰੀਜ਼ ਤੁਸੀਂ ਦੇਖ ਚੁੱਕੇ ਹੋ?
ਲਗਭਗ 40-50 ਮਰੀਜ਼ ਸਾਡੇ ਕੋਲ ਆ ਚੁੱਕੇ ਹਨ।
ਪਰ ਅੱਜ ਤਾਂ ਉਹਨਾਂ ਦੇ ਵਿੱਚ ਪੇਸ਼ੈਂਟ ਜਿਹੜੇ ਤਕਰਾਰ ਵਾਲੇ ਵੀ ਵਿੱਚ ਆ ਗਏ ਨਾ, ਬੇਸ਼ੱਕ ਤੁਹਾਡਾ ਕੰਮ ਨਹੀਂ ਹੈਗਾ ਉਹਨਾਂ ਨੂੰ ਪੁੱਛਣਾ, ਪਰ ਤੁਹਾਨੂੰ ਦੱਸ ਦੇ ਦੇਣਗੇ ਵੀ ਉੱਥੇ ਜਿਹੜਾ ਸਾਡੇ ਉਸ ਟਾਈਮ ਸਾਡੇ ਸੱਟ ਵੱਜੀ ਸੀ, ਪਰ ਉਹ ਪੇਸ਼ੈਂਟ ਦੇ ਵਿੱਚ ਆਏ ਹਨ।
ਸਾਨੂੰ ਉਹ ਦਰਦ ਬਾਰੇ ਦੱਸਦੇ ਆ ਕਿ ਤਕਲੀਫ ਹੈ, ਸਾਨੂੰ ਦਰਦ ਹੋ ਰਿਹਾ, ਜਾਂ ਲੱਤ 'ਚ ਦਰਦ ਹੋ ਰਿਹਾ ਜਾਂ ਬਾਂਹ 'ਚ ਦਰਦ ਹੋ ਰਿਹਾ ਜਾਂ ਪੇਟ 'ਚ ਦਰਦ ਹੋ ਰਿਹਾ ਤੇ ਜ਼ਖਮ ਹੈ ਜਾਂ ਕਿਤੇ ਇਸ ਤਰ੍ਹਾਂ ਦੇ ਮਰੀਜ਼ ਦੱਸਦੇ ਆ ਤਕਲੀਫ।
ਉਹ ਤੁਹਾਡੀ ਗੱਲ ਅਸੀਂ ਸਹੀ ਹੈ, ਜਦੋਂ ਦਰਦ ਹੁੰਦਾ ਜਾਂ ਜ਼ਖਮ ਹੁੰਦਾ ਹੈ, ਡਾਕਟਰ ਪੁੱਛਦਾ ਵੀ ਕਿਤੇ ਸੱਟ ਤਾਂ ਨਹੀਂ ਵੱਜੀ ਸੀ, ਕੋਈ ਪੁਰਾਣੀ ਸੱਟ ਤਾਂ ਨਹੀਂ ਤੁਹਾਡੀ ਲੱਗੀ ਸੀ, ਵੀ ਜਾਂ ਤੁਸੀਂ ਕਿਤੋਂ ਡਿੱਗੇ ਤਾਂ ਨਹੀਂ ਜਿਹੜਾ ਤੁਹਾਡਾ ਦਰਦ ਹੁੰਦਾ, ਇਹਦਾ ਡਾਕਟਰ ਪੁੱਛਦਾ ਹੀ ਆ। ਇਹ ਤੁਸੀਂ ਪੁੱਛ ਕੇ ਹੀ ਦਵਾਈ ਦਿੰਦੇ ਹੋਵੋਗੇ?
ਨਹੀਂ ਨਹੀਂ, ਜਿਹੜੀ ਸੱਟ ਉਹਨਾਂ ਦੇ ਵੱਜੀ ਹੋਈ ਹੈ, ਆਲਰੇਡੀ ਵੱਜੀ ਹੋਈ ਹੈ, ਉਹ ਦੱਸਦੇ ਆ ਕਿ ਸਾਡੇ ਸੱਟ ਹੈ ਤੇ ਉਹ ਸੱਟ ਤੇ ਆਪਾਂ ਉਹਦਾ ਜਿਹੜਾ ਹੈਗਾ ਕਿਵੇਂ ਵੱਜੀ ਹੈ, ਹਾਂ, ਦੱਸਦਾ ਹੀ ਹੈ ਮਰੀਜ਼, ਦੱਸਦੀ ਹੈ ਕਿ ਸੱਟ ਜਿਹੜੀ ਹੈਗੀ ਹੈ, ਲੜਾਈ ਝਗੜਾ ਹੋਇਆ ਸਾਡਾ, ਉਹਦੇ ਵਿੱਚ ਸਮੱਸਿਆ ਆਈ ਹੈ ਸਾਨੂੰ।
ਸੱਟ ਹੈ ਤੇ ਕਿਵੇਂ ਵੱਜੀ ਆ, ਦੱਸਦੇ ਹੀ ਆ।
ਜਿਹੜੇ ਸੱਟਾਂ ਵਾਲੇ ਦਰਦ ਵਾਲੇ ਕਿੰਨੇ ਕੁ ਮਰੀਜ਼ ਪਹੁੰਚੇ ਹੁਣ ਤੱਕ ਤੁਹਾਡੇ ਕੋਲ?
ਮਰੀਜ਼ ਜ਼ਿਆਦਾ ਨਹੀਂ ਹੈ ਸਾਡੇ ਕੋਲ, ਮੈਨੂੰ ਲੱਗਦਾ 10 ਕੁ ਮਰੀਜ਼ ਹੋਣਗੇ, 10 ਕੁ ਮਰੀਜ਼ ਲਗਭਗ ਇਹ ਨੇ।
ਮਤਲਬ ਕਿ 50 ਪੇਸ਼ੈਂਟਾਂ ਦੇ ਵਿੱਚੋਂ ਉਹ ਜਿਹੜੇ ਸੱਟਾਂ ਵਾਲੇ ਮਰੀਜ਼ ਸੀਗੇ 10?
ਹਾਂ, 10 ਕੁ ਮਰੀਜ਼ ਹੈਗੇ ਆ, ਹਾਂਜੀ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਅੱਜ ਪਿੰਡ ਦੇ ਵਿੱਚ ਡਿਸਪੈਂਸਰੀ ਜਿਹੜੀ ਹੈਗੀ ਹੈ ਖੋਲੀ ਗਈ ਹੈ। ਵੈਸੇ ਤਾਂ ਡਿਸਪੈਂਸਰੀ ਪੱਕੇ ਤੌਰ ਤੇ ਇੱਥੇ ਬਣੀ ਹੋਈ ਹੈ ਔਰ ਖਾਸ ਤੌਰ ਤੇ ਪਿਛਲੇ ਦਿਨੀ ਹੋਈ ਤਕਰਾਰ ਨੂੰ ਲੈ ਕੇ ਅੱਜ ਜਿਹੜੀ ਡਿਸਪੈਂਸਰੀ ਇੱਥੇ ਬੈਠੀ ਸੀ ਔਰ ਕਾਫੀ ਡਾਕਟਰ ਇੱਥੇ ਪਹੁੰਚੇ ਆ, ਤੇ ਜਿਨ੍ਹਾਂ ਵਿੱਚ ਡਾਕਟਰ ਸਾਹਿਬ ਨੇ ਦੱਸਿਆ ਕਿ 50 ਪੇਸ਼ੈਂਟ ਜਿਹੜੇ ਹੈਗੇ ਲਗਭਗ ਇਹਨਾਂ ਨੂੰ ਦਿਖਾ ਚੁੱਕੇ ਆ ਔਰ ਜਿਨ੍ਹਾਂ ਦੇ ਵਿੱਚ 10 ਪੇਸ਼ੈਂਟ ਉਹ ਸੀ ਜਿਨ੍ਹਾਂ ਦੇ ਤਕਰਾਰ ਦੌਰਾਨ ਕੁਝ ਮਾਮੂਲੀ ਸੱਟਾਂ ਲੱਗੀਆਂ ਸੀ। ਕੈਮਰਾ ਪਰਸਨ ਅਨਮੋਲ ਦੇ ਨਾਲ ਮੈਂ ਸੁਖਜਿੰਦਰ, ਪਿੰਡ ਚੰਦਭਾਨ, ਫਰੀਦਕੋਟ।